ਇਹ ਦ੍ਰਿਸ਼ਟਮਾਨ ਦੁਨੀਆ ਨਹੀਂ, ਨਿਰਗੁਣ ਵੀ ਹੈਗਾ, ਸੂਖਮ ਦੁਨੀਆ ਵੀ ਹੈਗੀ ਹੈ, ਜਿਹਨੂੰ ਆਪਾਂ ਕਹਿ ਦਿੰਨੇ ਆ ਵੀ ਕੁਛ ਨਹੀਂ ਜੀ, ਚੰਗਾ ਮੰਦਾ ਇੱਥੇ ਹੀ ਆ, ਕਿਹੜਾ ਰੱਬ ਆ ਜੀ, ਇੱਥੇ ਜੋ ਕਰ ਲਓਗੇ, ਮਰੇ ਨੇ ਆ ਕੇ ਦੱਸਿਆ ਨਹੀਂ, ਜਿਉਂਦਾ ਕੋਈ ਗਿਆ ਨਹੀਂ, ਕੋਈ ਸਵਰਗ ਨਰਕ ਨਹੀਂ ਹੁੰਦਾ, ਫਲਾਣਾ ਕੁਛ ਨਹੀਂ ਆਇਆ।
ਹੂੰ। ਹਾਂ, ਵੀ ਦਰਗਾਹਾਂ ਕਿਹਨੇ ਦੇਖੀਆਂ ਜੀ?
ਕਿਹਨੇ ਕਿਹਨੇ ਉਹ ਗੁਰਬਾਣੀ ਨਹੀਂ ਨਾ ਪੜ੍ਹਦੇ। ਮਹਾਰਾਜ ਤਾਂ ਕਹਿੰਦੇ ਆ ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ, ਨਾਨਕ ਜਿਉ ਮਥਨ ਮਧਾਣੀਆਂ ਤਿਉ ਮਥੇ ਧਰਮ ਰਾਏ। ਮਹਾਰਾਜ ਤਾਂ ਕਹਿ ਰਹੇ ਆ ਧਰਮਰਾਜ ਹੁੰਦਾ, ਚਿੱਤ ਗੁਪਤ ਹੁੰਦਾ, ਸਾਰੀ।
ਹੈ ਇਹ ਸਾਰਾ ਕੁਝ।
ਬਿਲਕੁਲ ਬਿਲਕੁਲ ਬਿਲਕੁਲ।
ਮੌਤ ਤੋਂ ਬਾਅਦ ਦੁਨੀਆ ਹੈ,
ਤਾਂ ਹੀ ਤਾਂ ਪ੍ਰੋਸੈਸ ਹੋ ਰਿਹਾ ਸਾਰਾ। ਬੰਦਾ ਜਾਂਦਾ ਕਿੱਥੇ ਆ, ਆਉਂਦਾ ਕਿੱਥੋਂ ਆ। ਜੇਕਰ ਇਨਸਾਨ ਇੱਥੋਂ ਕਰਮ ਕਰਦਾ, ਕਰਮ ਤੋਂ ਦੁਬਾਰਾ ਉਹਦਾ ਲਾਅ ਆਫ ਅਟਰੈਕਸ਼ਨ, ਜੇ ਉਹ ਨਾਮ ਵਾਲੇ ਪਾਸੇ ਨਹੀਂ ਗਿਆ, ਵਿਚਾਰਾਂ 'ਚ ਹੀ ਰਿਹਾ, ਫਿਰ ਮਹਾਰਾਜ ਕਹਿੰਦੇ ਆ ਕਈ ਜਨਮ ਭੈ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬਿਰਖ ਜੋਇਓ। ਤੇ ਜਿਹੜਾ ਨਾਮ ਵਾਲੇ ਵਿੱਚ ਚਲਿਆ ਗਿਆ, ਉੱਥੇ ਕਹਿੰਦੇ ਹਰ ਜਨ ਹਰ ਹਰ ਨਾਮ ਸਮਾਣੇ, ਦੁੱਖ ਜਨਮ ਮਰਨ ਭਵ ਖੰਡਾ ਹੈ, ਅਵਿਨਾਸੀ ਪੁਰਖ ਪਾਇਆ ਪਰਮੇਸ਼ਰ ਬਹੁ ਸੋ ਖੰਡ ਬ੍ਰਹਮੰਡਾ। ਗੁਰਬਾਣੀ ਨੂੰ ਐ ਵਿਚਾਰੋ। ਆਪਾਂ ਕਹਿੰਦੇ ਆ ਵੀ 51 ਪਾਠ ਕਰ ਦਿਓ, ਇੰਨੇ 4 ਘੰਟੇ ਜਾ ਕੇ ਤੁਸੀਂ ਫਲਾਣੀ ਜਗ੍ਹਾ ਤੇ ਪਾਠ ਕਰ ਦਿਓ, 6 ਘੰਟੇ ਜਾ ਕੇ ਕਰ ਦਿਓ, ਤੁਹਾਡੀਆਂ ਇੱਛਾਵਾਂ ਪੂਰਨ ਹੋ ਜਾਣ।
ਕੋਈ ਲਾਭ ਨਹੀਂ ਹੋਣਾ।
ਤੁਸੀਂ ਗੁਰਬਾਣੀ ਨੂੰ ਤੰਤਰਾਂ ਮੰਤਰਾਂ 'ਚ ਲੈ ਲਿਆ, ਤੁਸੀਂ ਤਾਂ ਸੰਸਾਰੀ ਪੂਰਤੀ ਲਈ ਗੁਰਬਾਣੀ ਨੂੰ ਲੈ ਲਿਆ ਵੀ ਜਿਵੇਂ ਕੋਈ ਤੁਹਾਡਾ ਕੰਮ ਸਵਾਰ ਦੂਗਾ, ਇੱਥੋਂ ਤੱਕ ਹੀ ਸੰਬੰਧ ਆ, ਉਹਦੀ ਖੋਜ ਨਹੀਂ ਕਰ ਰਹੇ।